ਆਪਣੀ ਮੌਤ ਹੋ ਗਈ ਮੰਨ ਲਾ ਮੇਰੀ ਹੋ ਗਈ ਮੈਂ ਉੱਥੇ 9 ਮਿੰਟਾਂ ਦੇ ਪਹੁੰਚੂਗਾ ਉੱਥੇ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਹਸਕਤਾਬ ਉਹਨਾਂ ਦਾ ਪਹਿਲਾਂ ਲੱਗਿਆ ਹੁੰਦਾ ਲਖਾਰੀ ਦਾ ਉਹ ਲਖਾਰੀ ਦਾ ਮੈਂ ਨਾ ਪੜਿਆ ਖੜਾ ਜਿਹੜਾ ਕਿ ਆਪਣਾ ਹਸਕਤਾਬ ਲਿਖਦਾ ਹੈ ਉਹਦੀ ਫਿਰ ਉਹਨੂੰ ਪਤਾ ਕੀ ਪੂਰੀ ਤੁਲਨਾ ਜਦੋਂ ਤੁਲਨਾ ਕਰ ਲੈਂਦੇ ਆ ਨਾ ਵਜ਼ਨ ਵੜਾ ਲੈਂਦੇ ਆ ਪਾਸ ਦਾ ਤੇ ਪੁੰਨ ਦਾ ਫਿਰ ਉਹਨੂੰ ਕਹਿੰਦੇ ਵੀ ਆਇਆ ਕਰ ਭਗਤਾ ਤੂੰ ਇੱਕ ਵਾਰੀ ਵਾਪਸ ਜਾ ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਕਰੇ ਉਹ ਪੇਜਦਾ ਵੀ ਜਾ ਤੇਰੇ ਕਾਰਨਾਮੇ ਜਿਹੜੇ ਕੀਤੇ ਆ ਤੂੰ ਮਗਰ ਵੇਖਿਆ ਤੇਰੇ ਮਗਰ ਕੀ ਹੋ ਜਾਂਦਾ ਤੈਨੂੰ ਕੋਈ ਰੋਂਦਾ ਵੀ ਆ ਕੰਜਰ ਤੇ ਆ ਕੇ ਤੂੰ ਤੇ ਧੱਕੇ ਹੀ ਖੰਦਾ ਕਰਿਆ ਉੱਥੋਂ ਜਦੋਂ ਆਉਂਦਾ ਨਾ ਉਹ ਆਉਂਦਾ ਜਿੱਤਾ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ ਮਤਲਬ ਘਰੇ ਨਹੀਂ ਜਾ ਸਕਦਾ ਉਹਦੇ ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਉਂਦੇ ਘਰੇ ਜਾਈਂ ਅੰਦਰ ਵਾਰ ਵੜ ਕੇ ਸਾਰਾ ਵੇਖ ਕੇ ਆਈ ਵੀ ਮੇਰਾ ਕੀ ਹਿਸਾਬ ਸੀ ਮੈਂ ਕੀ ਕੁਝ ਕਰਕੇ ਗਿਆ ਤੈਨੂੰ ਪਤਾ ਲੱਗ ਜੂਗਾ ਠੀਕ ਆ ਉਹ ਜਦੋਂ ਆਉਂਦਾ ਉੱਥੇ ਰੋ ਰੋਈ ਕਰ ਲਈ ਜਾਂਦੇ ਹੁੰਦੇ ਆ ਫੇਰ ਉਹਦੇ ਲੱਗਦੇ ਨਹੀਂ ਉਹ ਵਿਚਾਰ ਆ ਕੇ ਬਾਹਰ ਚ ਬਹਿ ਜਾਂਦੇ ਜਦੋਂ ਬਾਹਰ ਚ ਬਹਿ ਜਾਂਦਾ ਫੇਰ ਉਹਦਾ ਭੋਗ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ ਉਹ 7 ਦਿਨ ਜਦੋਂ ਆਪਾਂ ਭੋਗ ਨਾ ਪਾਈਏ ਰਹਾ ਤੇ 7 ਦਿਨ ਉਹ ਉਹ ਬਾਹਰ ਦੇ ਵਿੱਚ ਹੀ ਰਹੂਗਾ ਇੱਕ ਕੋਲੇ ਦੇ ਨਾਲ ਬੈਠਾ ਰਹੂਗਾ ਜਾਂਦਾ ਨਹੀਂ ਉਹ ਜਦੋਂ ਤੁਸੀਂ ਉਹਦਾ ਭੋਗ ਪਾਤਾ ਉਸ ਤੋਂ ਬਾਅਦ ਫੇਰ ਉਹ ਆਉਣਗੇ ਰੱਦ ਦੇ ਬੰਦੇ ਚੱਕ ਲੈਣਗੇ ਉਹਨੂੰ ਜਦੋਂ ਚੱਕਣਗੇ ਫਿਰ ਤੈਨੂੰ ਟੱਪਣਾ ਪਊਗਾ ਬੇਤਰ ਨਦੀ ਇੱਕ ਬਿਹਤਰ ਨਦੀ ਆਉਂਦੀ ਹੈ ਤੇ ਰੱਬ ਵੀ ਕਿਉਂ ਨਾ ਹੋਵੇ ਕਿ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟਪੜਾ ਬਹੂਗਾ ਜਿਹੜੀ ਖੁਦ ਪਰਮਾਤਮਾ ਨੇ ਬਣਾਈ ਹੈ ਉਹਦੇ ਵਿੱਚ ਕੀੜੇ, ਪਤੰਗ, ਲੱੂ, ਲੋਹਾ ਸਭ ਕੁਝ ਉਹਦੇ ਵਿੱਚ ਹੁੰਦਾ ਹੈ। ਹਰੇਕ ਤਰ੍ਹਾਂ ਦਾ ਜਾਨਵਰ ਮਿਲੂਗਾ। ਠੀਕ ਆ? ਉਹ ਜਦੋਂ ਤੂੰ ਟੱਪੇਗਾ ਨਾ ਜਦੋਂ ਤੂੰ ਜੇ ਮਾਲਾ ਹੁਣ ਤੂੰ ਆਪ ਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਦਾ ਜਾਂ ਚੱਕੇ ਨੂੰ ਪੇੜਾ ਚਾਰਦਾ ਜਾਂ ਕੀੜਿਆਂ ਨੂੰ ਤੂੰ ਮਤਲਬ ਡਾਰੇ ਭਾਤੇ ੜਕੇ ਉੱਠ ਕੇ ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ ਲਿਆਂਗੇ ਤੈਨੂੰ ਉਹ ਵਿਚੋਂ ਦੀ ਸੇਲੇ ਮਾਰ ਮਾਰ ਕੇ ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੇ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ ਉਹ ਤੈਨੂੰ ਉੱਥੋਂ ਬਚਾਉਣਗੇ ਉਹ ਦੂਜੇ ਕੀੜੇ ਖਾਣਗੇ ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ ਸਾਡਾ ਪੁੱਨ ਕੀਤਾ ਸਾਡਾ ਢਿੱਡ ਭਰਿਆ ਇਹਨੇ ਕਹਾਂਗਾ ਫੇਰ ਵੀ ਤੈਨੂੰ ਕਿੱਥਾ ਤੂੰ ਕਰ ਦੇਣਾ ਕਿਹਨਾਂ ਬਾਹ ਕਿਤੇ ਬਾਹਰੇ ਕਿਉਂ ਉਹ ਫਿਰ ਤਨ ਦੇ ਕੋ ਕੋਈ ਨਹੀਂ ਕਰ ਦਿੰਦੀ ਕੌਮ ਮਦਦ ਕਢ ਕੇ ਲਿਜੋ ਕੌਮ ਮਦਦ ਤੇਰੇ ਕੋਲ ਆਊਗੀ ਜੇ ਤੂੰ ਪਾਪੀ ਐ ਚੈਸੇ ਤਰਮੀਲ ਤੈਨੂੰ ਕਿਹਾਉਣੇ ਫਿਰ ਤੇ ਨਦੀ ਕੋ ਪਾਰ ਕਰ ਦੇਣਾ। ਪੂਛਰੇ ਪੂਛਰ ਲੂਗੀ ਬਾਹਰ ਫੜ ਦੂਗ ਜੰਦ। ਅੱਗੇ ਆਉਗੀ ਅਗਨ ਧਰਤੀ। ਅੰਡੀ ਧਰਤੀ ਆਉਗੀ ਜੇ ਤੇ ਤੇ ਨਦੀ ਪਾਰ ਹੋ ਗਿਆ ਨਾ। ਢੰਡੀ ਕਰਤੀ ਹੋ। ਢੰਡੀ ਧਰਤੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਤੂੰ ਪੁੰਨ ਪੁੰਨ ਕੀਤਾ ਨਾ ਤੈਨੂੰ ਉਹ ਪੁੰਨ ਮਤਲਬ ਉਹ ਧਰਤੀ ਤੇ ਮਿਲਣਾ ਹੈ। ਢੰਡੀ ਤੇ ਉੱਥੇ ਰਾਖਸ਼ਾਂ ਦਾ ਫੋਨ ਨਹੀਂ ਪੈਂਦਾ। ਅੱਛਾ ਉੱਥੇ ਤੇਰਾ ਜਿੰਨਾ ਤੂੰ ਪੁੰਨਦਾਨ ਕੀਤਾ ਤੈਨੂੰ ਉੱਥੇ ਮਿਲ ਜੂਗਾ। ਫਿਰ ਤੂੰ ਚੱਲੇਗਾ ਆਜਾ ਹੁਣ ਪਾਪਾਂ ਵਾਲੇ ਪਾਸੇ। ਉਸ ਤੋਂ ਕਿਹਾ ਵੀ ਅਗਲ ਕਰਤੀ ਦੋ ਪ੍ਰਕਾਰ ਦੀਆਂ ਦਰਤੀਆਂ ਹੋਣਗੀਆਂ ਅਗਲ ਕਰਤੀ ਆਉਗੀ ਉਥੇ ਤੇਰਾ ਵਪਾਰ ਨਹੀਂ ਹੋਇਆ ਜਾਣਾ ਕਿਉਂਕਿ ਉਥੇ ਅੱਗ ਬੜੀ ਹੋਊਗੀ ਤੇ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ ਲਾਲਾ ਲਾਲਾ ਕਰੀ ਜਾਏਗਾ ਵਰਨ ਕਿ ਕਿਉਂ ਏ ਹੁਣ ਜੇ ਤੂੰ ਰੱਬ ਦਾ ਨਾਮ ਲੈਣਾ ਹੈ ਉਦੋਂ ਕਿੱਥੇ ਗਿਆ ਸ ਇਹ ਰੱਬ ਦਾ ਨਾਮ ਉਹ ਲੈਣ ਨਹੀਂ ਜਾਂਦੇ ਮਾਰਦੇ ਸੇਲਾ ਲੈ ਕੇ ਫੇ ਜਾ ਕੇ ਫਿਰੋ ਉਹਨੂੰ ਕੋਈ ਜਾਨ ਸਰ ਬਾਡੀ ਨਹੀਂ ਮਿਲਦੀ ਬੰਦੇ ਦੀ ਵਿਚਾਰ ਸਰ ਬਾਡੀ ਮਿਲ ਜਾਂਦੀ ਨਹੀਂ ਉਹ ਉਥੇ ਉਹ ਜਮਾ ਰੱਖਦਾ ਹੈ ਉਦੇ ਸੂਲਾਂ ਦੇ حساب ਨਾਲ ਉਹ ਜੀ ਬਾਡੀ ਦਿੰਦਾ ਜਿਉਂ ਜਿਉਂੇ ਕੰਮ ਕੀਤੇ ਹੁੰਦੇ ਆ। ਸਮਝ ਗਿਆ?